ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਆਪਾਂ ਨੂੰ ਪਤਾ ਕਿ ਕੱਲ੍ਹ ਭਾਰਤ ਔਰ ਪਾਕਿਸਤਾਨ ਦੇ ਦਰਮਿਆਨ ਇੱਕ ਕ੍ਰਿਕਟ ਮੈਚ ਜਿਹੜਾ ਉਹ ਖੇਡਿਆ ਗਿਆ। ਭਾਵੇਂ ਕਿ ਖੇਡਾਂ ਹਮੇਸ਼ਾ ਹੀ ਜਿਹੜਾ ਵੱਖ-ਵੱਖ ਜਿਹੜੇ ਮੁਲਕਾਂ ਦੇ ਦਰਮਿਆਨ ਖੇਡੀਆਂ ਜਾਂਦੀਆਂ ਆ, ਅੰਤਰਰਾਸ਼ਟਰੀ ਸੰਬੰਧਾਂ ਦੇ ਵਿੱਚ ਜਿਹੜੇ ਖੇਡਾਂ ਆ ਉਹਨਾਂ ਦਾ ਇੱਕ ਵੱਖਰਾ ਆਪਾਂ ਕਹਿ ਸਕਦੇ ਹਾਂ ਸਥਾਨ ਹੁੰਦਾ ਹੈ। ਪਰ ਜਿਹੋ ਜਿਹੇ ਮਾਹੌਲ ਦੇ ਦਰਮਿਆਨ ਇਸ ਵਾਰ ਇਹ ਕ੍ਰਿਕਟ ਮੈਚ ਖੇਡੇ ਗਏ ਆ, ਉਹਦੀ ਬਹੁਤ ਸਾਰੇ ਪੱਖਾਂ ਦੇ ਕਰਕੇ ਜਿਹੜੀ ਆ ਉਹ ਇਸ ਵੇਲੇ ਜਿਹੜੀ ਆ ਕੰਟਰੋਵਰਸੀ ਜਿਹੜੀ ਆ ਉਹ ਬਣੀ ਹੋਈ ਹੈਗੀ ਆ ਤੇ ਬਹੁਤ ਜ਼ਿਆਦਾ ਉਹਦਾ ਆਪਾਂ ਕਹਿ ਸਕਦੇ ਹਾਂ ਵਿਰੋਧ ਵੀ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਕੀ ਕਾਰਨ ਆ, ਆਪਾਂ ਉਹਨਾਂ ਤੇ ਜਿਹੜਾ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਪਿਛਲੇ ਕੁਝ ਕੁ ਮਹੀਨੇ ਪਹਿਲਾਂ ਜਦੋਂ ਭਾਰਤ ਔਰ ਪਾਕਿਸਤਾਨ ਦੇ ਜਿਹੜੇ ਆਪਾਂ ਦੇਖੇ ਹੈਗੇ ਸੰਬੰਧ ਜਿਹੜੇ ਆ ਉਹ ਬਹੁਤ ਹੀ ਜ਼ਿਆਦਾ ਹੇਠਲੇ ਪੱਧਰ ਤੇ ਚੱਲ ਗਏ ਸੀਗੇ ਤੇ ਇੱਕ ਜਿਹੜਾ ਜੰਗ ਦਾ ਜਿਹੜਾ ਮੈਦਾਨ ਆ ਉਹ ਭਾਰਤ ਔਰ ਪਾਕਿਸਤਾਨ ਦੇ ਦਰਮਿਆਨ ਜਿਹੜਾ ਬਣ ਗਿਆ ਸੀਗਾ ਤੇ ਮੁੱਖ ਰੂਪ ਦੇ ਵਿੱਚ ਜਿਹੜਾ ਪੰਜਾਬ ਆ ਇਹਦਾ ਜੰਗ ਦਾ ਮੈਦਾਨ ਬਣਿਆ ਸੀਗਾ। ਤੇ ਇਸ ਜਿਹੜੀ ਜੰਗ ਚੱਲੀ ਹੈਗੀ ਆ ਤੇ ਉਹਦਾ ਸਭ ਤੋਂ ਜ਼ਿਆਦਾ ਨੁਕਸਾਨ ਵੀ ਜਿਹੜਾ ਉਹ ਪੰਜਾਬ ਨੂੰ ਹੀ ਝੱਲਣਾ ਪਿਆ ਸੀਗਾ। ਪਰ ਹੁਣ ਜਦੋਂ ਕੱਲ੍ਹ ਆਪਾਂ ਦੇਖਿਆ ਕ੍ਰਿਕਟ ਮੈਚ ਖੇਡਿਆ ਗਿਆ, ਪਰ ਉਹਦੇ ਨਾਲ ਨਾਲ ਹੀ ਜਿਹੜਾ ਕੇਂਦਰੀ ਆਪਣਾ ਕਹਿ ਸਕਦੇ ਹਾਂ ਗ੍ਰਹਿ ਮੰਤਰਾਲੇ ਗ੍ਰਹਿ ਮੰਤਰਾਲੇ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਜੋ ਕਿ ਨਵੰਬਰ ਦੇ ਵਿੱਚ ਗੁਰੂ ਬਾਬਾ ਨਾਨਕ ਜੀ ਦਾ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ ਵਿਖੇ ਜਿਹੜੇ ਹਰ ਸਾਲ ਸਿੱਖ ਯਾਤਰੀ ਜਿਹੜੇ ਹੈਗੇ ਆ, ਸ਼ਰਧਾਲੂ ਜਿਹੜੇ ਆ, ਉਹ ਜੱਥੇ ਲੈ ਕੇ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜ਼ਰੀਏ ਜਿਹੜੇ ਆ ਉਹ ਗੁਰਧਾਮਾਂ ਦੇ ਦਰਸ਼ਨ ਕਰਨ ਜਾਂਦੇ ਹੈਗੇ ਆ ਤੇ ਨਨਕਾਣਾ ਸਾਹਿਬ ਵਿਖੇ ਵੱਡੇ ਪੱਧਰ ਤੇ ਜਿਹੜਾ ਆ ਗੁਰੂ ਬਾਬਾ ਨਾਨਕ ਜੀ ਦਾ ਜਿਹੜਾ ਜਨਮ ਸਥਾਨ ਹੈਗਾ ਉੱਥੇ ਉਹਨਾਂ ਦਾ ਪ੍ਰਕਾਸ਼ ਪੁਰਬ ਜਿਹੜਾ ਆ ਉਹ ਮਨਾਇਆ ਜਾਂਦਾ ਹੈਗਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਉੱਥੇ ਜਿਹੜਾ ਆ ਉਹ ਜੱਥੇ ਲੈ ਕੇ ਸੰਗਤਾਂ ਦੇ ਜਿਹੜੀ ਉਹ ਜਾਂਦੀ ਹੈਗੀ ਆ। ਪਰ ਜਿਹੜਾ ਕੱਲ੍ਹ ਜਾਰੀ ਪੱਤਰ ਕੀਤਾ ਗਿਆ ਹੈ ਕੇਂਦਰ ਸਰਕਾਰ ਵੱਲੋਂ, ਗ੍ਰਹਿ ਵਿਭਾਗ ਵੱਲੋਂ, ਉਹਦੇ ਵਿੱਚ ਸੁਰੱਖਿਆ ਕਾਰਨਾਂ ਦੇ ਕਰਕੇ ਜਿਹੜਾ ਆ ਇਹ ਇਹ ਜਿਹੜੀ ਯਾਤਰਾ ਆ ਉਹਨੂੰ ਜਿਹੜਾ ਆ ਰੱਦ ਕਰ ਦਿੱਤਾ ਗਿਆ, ਜਿਸ ਕਾਰਨ ਜਿੱਥੇ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਤਾਂ ਇਹਦਾ ਪਾਇਆ ਹੀ ਜਾ ਰਿਹਾ, ਕਿਉਂਕਿ ਇੱਕ ਪਾਸੇ ਕ੍ਰਿਕਟ ਦੇ ਮੈਚ ਜਿਹੜੇ ਆ ਉਹ ਹੋ ਰਹੇ ਹੈਗੇ ਆ ਤੇ ਦੂਸਰੇ ਪਾਸੇ ਜਿਹੜੇ ਆ ਸਿੱਖ ਸ਼ਰਧਾਲੂ ਜਿਹੜੇ ਆ ਆਪਣੇ ਗੁਰਧਾਮਾਂ ਦੀ ਯਾਤਰਾ ਕਰਨਾ ਚਾਹੁੰਦੇ ਆ, ਕਿਉਂਕਿ ਵੈਸੇ ਵੀ ਆਪਾਂ ਜਾਣਦੇ ਹਾਂ ਕਿ ਉੱਨੀ ਸੌ ਸੰਤਾਲੀ ਦੀ ਜਦੋਂ ਵੰਡ ਹੁੰਦੀ ਹੈ, ਪੰਜਾਬ ਨੇ ਜਿੱਥੇ ਬਹੁਤ ਸਾਰਾ ਮਾਲੀ ਤੇ ਜਾਨੀ ਨੁਕਸਾਨ ਜਿਹੜਾ ਆ ਉਹ ਆਪਣੇ ਪਿੰਡੇ ਤੇ ਹੰਢਾਇਆ, ਪਰ ਉਹਦੇ ਨਾਲ ਨਾਲ ਜਿਹੜਾ ਉੱਥੇ ਗੁਰਧਾਮ ਜਿਹੜੇ ਆ ਜਿਹਦੇ ਵਿੱਚ ਪੰਜਾ ਸਾਹਿਬ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਤੇ ਬਹੁਤ ਹੀ ਜਿਹੜੇ ਇਤਿਹਾਸਕ ਗੁਰਦੁਆਰੇ ਆ ਉਹ ਪਾਕਿਸਤਾਨ ਵਿਖੇ ਰਹਿ ਗਏ ਆ ਤੇ ਉਹਨਾਂ ਦੀ ਹਰ ਜਿਹੜਾ ਸਿੱਖ ਹੈਗਾ ਸਵੇਰੇ ਸ਼ਾਮ ਜਦੋਂ ਵੀ ਅਰਦਾਸ ਕਰਦਾ ਆ, ਉਹਨਾਂ ਵਿਛੜੇ ਗੁਰਧਾਮਾਂ ਦੀ ਜਿਹੜੀ ਕਹਿ ਸਕਦੇ ਆ ਵੀ ਦਰਸ਼ਨ ਦੀਦਾਰ ਦੀ ਲੋਚਾ ਆਪਣੇ ਮਨ ਵਿੱਚ ਰੱਖਦਾ, ਹਰ ਰੋਜ਼ ਪਰਮਾਤਮਾ ਅੱਗੇ ਆਪਣੀ ਅਰਦਾਸਾਂ ਬੇਨਤੀਆਂ ਕਰਦਾ ਹੈਗਾ ਆ। ਪਰ ਜੇਕਰ ਹੁਣ ਸਬੱਬ ਬਣਦਾ ਹੈਗਾ ਆ ਉਹਨਾਂ ਗੁਰਧਾਮਾਂ ਦੀ ਯਾਤਰਾ ਕਰਨ ਦਾ, ਤਾਂ ਉਹਨਾਂ ਤੇ ਰੋਕ ਲਗਾਈ ਜਾਂਦੀ ਆ। ਪਰ ਉਹਦੇ ਬਾਵਜੂਦ ਦੂਸਰੇ ਪਾਸੇ ਜਿਹੜਾ ਆਪਾਂ ਦੂਸਰਾ ਐਂਗਲ ਦੇਖਦੇ ਹੈਗੇ ਆ, ਤਾਂ ਦੋਨਾਂ ਦਰਮਿ- ਦੇਸ਼ਾਂ ਦੇ ਦਰਮਿਆਨ ਜਿਹੜੇ ਕ੍ਰਿਕਟ ਮੈਚ ਜਿਹੜੇ ਉਹ ਖੇਡੇ ਜਾਂਦੇ ਹੈਗੇ ਆ। ਸੋ ਇਸ ਕਰਕੇ ਇਸ ਪੱਖ ਤੋਂ ਜਿਹੜੀ ਆ ਇਸ ਪੱਖ ਤੋਂ ਜਿਹੜਾ ਹੈ ਇਹਦਾ ਜਿਹੜਾ ਵਿਰੋਧ ਉਹ ਕੀਤਾ ਜਾ ਰਿਹਾ, ਕਿਉਂਕਿ ਉਹਦੇ ਸੁਰੱਖਿਆ ਕਾਰਨਾਂ ਦੇ ਕਰਕੇ ਆਪਾਂ ਇਸ ਗੱਲ ਨੂੰ ਮੰਨ ਵੀ ਲੈਂਦੇ ਹਾਂ, ਤਾਂ ਪੂਰੀ ਦੁਨੀਆ ਦੇ ਵਿੱਚੋਂ ਸਿੱਖ ਜਿਹੜੇ ਹੈਗੇ ਆ ਵੱਖ-ਵੱਖ ਮੁਲਕਾਂ 'ਚ, ਯੂਰਪ ਆ, ਜਰਮਨ ਆ, ਇੰਗਲੈਂਡ ਆ, ਅਮਰੀਕਾ, ਕੈਨੇਡਾ, ਨਿਊਜ਼ੀਲੈਂਡ ਤੋਂ, ਸਾਰੇ ਮੁਲਕਾਂ ਤੋਂ ਜਿਹੜੇ ਸਿੱਖ ਹੈਗੇ ਆ, ਤਾਂ ਉੱਥੇ ਨਨਕਾਣਾ ਸਾਹਿਬ ਜਿਹੜੇ ਆ ਜਾਂ ਹੋਰ ਗੁਰੂ ਧਾਮ ਹੈਗੇ ਆ ਪਾਕਿਸਤਾਨ ਵਿਖੇ, ਉੱਥੇ ਦਰਸ਼ਨ ਦੇ ਜਿਹੜੇ ਦੀਦਾਰ ਕਰਨ ਜਾਂਦੇ ਹੈਗੇ ਆ। ਪਰ ਉਹਨਾਂ ਵਾਸਤੇ ਕੋਈ ਜਿਹੜਾ ਸੁਰੱਖਿਆ ਦਾ ਕਾਰਨ ਜਿਹੜਾ ਉਹਨਾਂ ਮੁਲਕਾਂ ਦੀ ਜਿਹੜੀਆਂ ਸਰਕਾਰ ਆ ਉਹਨਾਂ ਨੂੰ ਨਹੀਂ ਨਜ਼ਰ ਆਉਂਦਾ, ਜਦ ਕਿ ਭਾਰਤ ਦੇ ਵਿੱਚ ਜਿਹੜਾ ਆ ਸੁਰੱਖਿਆ ਕਾਰਨਾਂ ਦੇ ਕਰਕੇ ਜਿਹੜਾ ਇਹ ਯਾਤਰਾ ਜਿਹੜੀ ਆ ਉਹ ਸਥਗਿਤ ਕਰ ਦਿੱਤੀ ਗਈ ਹੈ, ਤੇ ਜਿਹੜੀ ਸਿੱਖ ਯਾਤਰੂਆਂ ਨੇ ਨਨਕਾਣਾ ਸਾਹਿਬ ਵਿਖੇ ਗੁਰੂ ਬਾਬਾ ਨਾਨਕ ਜੀ ਦੇ ਜਿਹੜਾ ਹੈਗਾ ਪ੍ਰਕਾਸ਼ ਪੁਰਬ ਤੇ ਜਾਣਾ ਸੀਗਾ, ਉਹਦੇ ਤੇ ਰੋਕ ਲਗਾ ਦਿੱਤੀ ਜਾਂਦੀ ਹੈਗੀ ਆ। ਇੱਕ ਪਾਸੇ ਕ੍ਰਿਕਟ ਦੇ ਜਿਹੜੇ ਮੈਚ ਆ ਉਹ ਕਰਵਾਏ ਜਾ ਰਹੇ ਹੈਗੇ ਆ, ਪਰ ਸਿੱਖ ਯਾਤਰੂਆਂ ਦੀ ਜਿਹੜੀ ਯਾਤਰਾ ਹੈ ਉਹ ਰੁਕ ਜਾਂਦੀ ਆ। ਦੂਸਰੇ ਪਾਸੇ ਆਪਾਂ ਜਿਹੜਾ ਇੱਕ ਦਿਲਜੀਤ ਦੋਸਾਂਝ ਦੀ ਫਿਲਮ ਹੈਗੀ ਆ, ਉਹਦੇ ਤੇ ਵੀ ਕਾਫੀ ਬਵਾਲ ਜਿਹੜਾ ਉਹ ਮਚਦਾ ਰਿਹਾ ਆ ਕਿ ਉਹ ਉਹ ਜਦੋਂ ਫਿਲਮ ਰਿਲੀਜ਼ ਕੀਤੀ ਗਈ, ਉੱਥੋਂ ਦੀ ਜਿਹੜੀ ਹੈਰੋਇਨ ਹੈਗੀ ਆ ਉਹ ਪਾਕਿਸਤਾਨ ਤੋਂ ਸੀਗੀ, ਤਾਂ ਗੱਦਾਰ ਦਾ ਜਿਹੜਾ ਖਿਤਾਬ ਵੀ ਆ ਉਹ ਦਿਲਜੀਤ ਦੋਸਾਂਝ ਨੂੰ ਜਿਹੜਾ ਉਹ ਦਿੱਤਾ ਜਾਂਦਾ ਸੀਗਾ। ਪਰ ਇੱਕ ਪਾਸੇ ਦਿਲਜੀਤ ਦੋਸਾਂਝ ਜਿਹੜਾ ਹੈਗਾ ਉਹਦੀਆਂ ਫਿਲਮਾਂ ਤੇ ਰੋਕ ਲਗਾ ਦਿੱਤੀ ਜਾਂਦੀ ਆ, ਪਰ ਕ੍ਰਿਕਟ ਜਿਹੜੇ ਆ ਉਹ ਇਸ ਵੇਲੇ ਜਿਹੜੀ ਆ ਉਹ ਖੇਡੀ ਜਾ ਰਹੀ ਹੈਗੀ ਆ, ਇਸ ਕਰਕੇ ਵੀ ਜਿਹੜਾ ਇਹ ਇਹਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ। ਦੂਸਰੇ ਪਾਸੇ ਜਦੋਂ ਆਪਾਂ ਵਪਾਰ ਦੀ ਗੱਲ ਕਰਦੇ ਹਾਂ, ਪੰਜਾਬ ਦਾ ਵਾਹਗਾ ਬਾਰਡਰ ਹੈਗਾ ਆ ਉਹ ਵਪਾਰ ਬਿਲਕੁਲ ਬੰਦ ਆ, ਪਰ ਗੁਜਰਾਤ ਬੰਦਰਗਾਹ ਤੋਂ ਜਿਹੜਾ ਵਪਾਰ ਚੱਲਦਾ ਆ, ਉਹ ਜਦੋਂ ਜੰਗ ਚੱਲ ਰਹੀ ਸੀ ਉਸ ਵੇਲੇ ਵੀ ਨਹੀਂ ਬੰਦ ਕੀਤਾ ਗਿਆ। ਹਜੇ ਤੱਕ ਜਿਹੜਾ ਵਪਾਰ ਜਿਹੜਾ ਆ ਗੁਜਰਾਤ ਬੰਦਰਗਾਹ ਤੋਂ ਜਿਹੜਾ ਉਹ ਜਾਰੀ ਆ, ਜਦਕਿ ਪੰਜਾਬ ਦੀ ਬੰਦਰਗਾਹ ਜਿਹੜੀ ਆ ਵਾਹਗਾ ਹੈਗੀ ਆ, ਵਾਹਗਾ ਬਾਰਡਰ ਜਿਹੜਾ ਆ ਉਹ ਵਪਾਰ ਬੰਦ ਹੈਗਾ ਆ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਧਿਆਨ ਮੰਗਦੀਆਂ ਵੀ ਜੇ ਇੱਕ ਸਾਰ ਨੀਤੀ ਹੋਵੇ ਤਾਂ ਕਿਸੇ ਨੂੰ ਇਤਰਾਜ਼ ਨਹੀਂ ਹੈਗਾ, ਪਰ ਜਦੋਂ ਦੋ ਪੱਖੀ ਨੀਤੀ ਜਿਹੜੀ ਅਪਣਾਈ ਜਾਂਦੀ ਹੈਗੀ ਆ ਤਾਂ ਜ਼ਰੂਰ ਇਹ ਜਿਹੜੀ ਆ ਜ਼ਰੂਰ ਜਿੱਥੇ ਪੰਜਾਬ ਦੇ ਲੋਕਾਂ ਦਾ, ਦੇਸ਼ ਵਾਸੀਆਂ ਦਾ ਜਾਂ ਦੁਨੀਆ ਭਰ 'ਚ ਵਸਦੇ ਪੰਜਾਬੀਆਂ ਦਾ ਧਿਆਨ ਖਿੱਚਦੀ ਆ। ਪਰ ਉਹਦੇ ਨਾਲ ਨਾਲ ਜਿਹੜੇ ਭਾਜਪਾ ਦੇ, ਆਪਾਂ ਕਹਿ ਸਕਦੇ ਹਾਂ ਭਾਜਪਾ ਪਾਰਟੀ ਦੇ ਪੱਖੀ ਆਗੂ ਹੈਗੇ ਆ, ਜਿੱਦਾਂ ਆਪਾਂ ਮਨਜਿੰਦਰ ਸਿਰਸਾ ਕਾਲਕਾ ਆ ਜਾਂ ਰਵਨੀਤ ਸਿੰਘ ਬਿੱਟੂ ਆ, ਜਿਹੜੇ ਸਰਕਾਰ ਦੀਆਂ ਉਪਲਬਧੀਆਂ ਜਿਹੜੀਆਂ ਉਹ ਗਿਣਾਉਂਦੇ ਆ ਤੇ ਬੜਾ ਦੱਸਦੇ ਆ ਵੀ ਪੰਜਾਬ ਬੜਾ ਪਹਿਲੇ ਦਰਜੇ ਤੇ ਮੁੱਖ ਮੰਤਰੀ ਆਪਣੇ ਪ੍ਰਧਾਨ ਮੰਤਰੀ ਸਾਹਿਬ ਰੱਖਦੇ ਆ, ਪੰਜਾਬ ਦੇ ਬੜੇ ਹਿਤੈਸ਼ੀ ਹੈਗੇ ਆ, ਪਰ ਉਹਨਾਂ ਨੂੰ ਜ਼ਰੂਰ ਇਹ ਇਸ ਮੁੱਦੇ ਤੇ ਆ ਕੇ ਆਪਣੀ ਜਿਹੜੀ ਆ ਗੱਲ ਸਾਹਮਣੇ ਜਾਂ ਜਵਾਬ ਜ਼ਰੂਰ ਦੇਣਾ ਚਾਹੀਦਾ ਕਿ ਇਹ ਜਿਹੜੀ ਚੀਜ਼ ਹੋ ਰਹੀ ਹੈ ਇਸ ਤਰ੍ਹਾਂ ਕਿਉਂ ਹੋ ਰਹੀ ਹੈਗੀ ਆ। ਦੂਸਰੇ ਪੱਖ ਤੇ ਜਦੋਂ ਆਪਾਂ ਇਹਨੂੰ ਦੇਖਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੀ ਇਹ ਜ਼ਿੰਮੇਵਾਰੀ ਹੁੰਦੀ ਆ ਵੀ ਜੱਥੇ ਲੈ ਕੇ ਜਾਣ ਦੀ, ਤੇ ਕਿਉਂਕਿ ਜਿਹੜੇ ਪਾਸਪੋਰਟ ਵੀ ਆ ਉਹ ਵੀ ਸ਼੍ਰੋਮਣੀ ਕਮੇਟੀ ਦੁਆਰਾ ਦੁਆਰਾ ਹੀ ਲਏ ਜਾਂਦੇ ਆ ਤੇ ਵੀਜ਼ੇ ਲਗਵਾ ਕੇ ਜੱਥੇ ਭੇਜਣ ਦਾ ਕੰਮ ਵੀ ਸ਼੍ਰੋਮਣੀ ਕਮੇਟੀ ਦਾ ਹੁੰਦਾ ਆ। ਪਰ ਸਰਕਾਰ ਵੱਲੋਂ ਨਾ ਤਾਂ ਉਹਨੂੰ ਕੋਈ ਜਾਣਕਾਰੀ ਇਸ ਮਾਮਲੇ ਵਿੱਚ ਦਿੱਤੀ ਗਈ ਹੈ, ਬਲਕਿ ਸਿਰਫ ਗ੍ਰਹਿ ਵਿਭਾਗ ਦੁਆਰਾ ਜਿਹੜਾ ਜਾਰੀ ਪੱਤਰ ਕਰਕੇ ਇਹ ਜਾਣਕਾਰੀ ਦੇ ਦਿੱਤੀ ਗਈ ਆ। ਤੇ ਕਿਤੇ ਨਾ ਕਿਤੇ ਆਪਾਂ ਨੂੰ ਲੱਗਦਾ ਵੀ ਸਿੱਖ ਸੰਸਥਾਵਾਂ ਦੀ ਮੌਜੂਦਾ ਜਿਹੜੀ ਕਮਜ਼ੋਰੀ ਆ ਉਹ ਵੀ ਜ਼ਰੂਰ ਇਹ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਉਹਦਾ ਇੱਕ ਕਾਰਨ ਬਣਦੀ ਆ, ਕਿਉਂਕਿ ਜੇਕਰ ਸਿੱਖ ਸੰਸਥਾਵਾਂ ਸੰਸਥਾਵਾਂ ਵਿੱਚ ਮਜ਼ਬੂਤੀ ਹੋਵੇ, ਉਹਨਾਂ ਦੇ ਵਿੱਚ ਦ੍ਰਿੜਤਾ ਹੋਵੇ, ਤਾਂ ਕਦੇ ਵੀ ਜਿਹੜਾ ਸਿੱਖਾਂ ਦੇ ਫੈਸਲੇ ਹੈਗੇ ਆ ਜੇ ਇਹੋ ਜਿਹੇ ਅਹਿਮ ਫੈਸਲੇ ਇਹਦੇ ਵਿੱਚ ਜ਼ਰੂਰ ਘੱਟੋ ਘੱਟ ਉਹਨਾਂ ਦਾ ਆਪਾਂ ਕਹਿ ਸਕਦੇ ਹਾਂ ਵਿੱਚ ਉਹਨਾਂ ਨੂੰ ਜ਼ਰੂਰ ਸ਼ਾਮਲ ਕੀਤਾ ਜਾ ਸਕਦਾ ਜਾਂ ਉਹਨਾਂ ਦਾ ਜ਼ਰੂਰ ਜਿਹੜਾ ਸੁਝਾਅ ਲਿਆ ਜਾ ਸਕਦਾ। ਪਰ ਇਸ ਵੇਲੇ ਤਾਂ ਉਹਨਾਂ ਨੂੰ ਦੱਸਣਾ ਵੀ ਜਿਹੜਾ ਮੁਨਾਸਬ ਨਹੀਂ ਸਮਝਿਆ, ਤੇ ਕਿਤੇ ਨਾ ਕਿਤੇ ਜਿਹੜੀਆਂ ਸਿੱਖ ਸੰਸਥਾਵਾਂ ਦੀ ਆਪਸੀ ਕਮਜ਼ੋਰੀ ਹੈਗੀ ਆ, ਇਸ ਵੇਲੇ ਦੀ ਮੌਜੂਦਾ ਸਥਿਤੀ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਆ ਕੇਂਦਰ ਜਿਹੜੀ ਆ ਉਹਨੂੰ ਇਗਨੋਰ ਕਰ ਰਹੀ ਹੈਗੀ ਆ ਜਾਂ ਉਹਨੂੰ ਤਵੱਜੋ ਨਹੀਂ ਦੇ ਰਹੀ ਹੈਗੀ। ਤੇ ਦੂਸਰੇ ਪਾਸੇ ਜਦੋਂ ਆਪਾਂ ਇਹ ਘਟਨਾਕ੍ਰਮ ਸਾਰਾ ਵਾਪਰਦਾ ਹੈ ਤਾਂ ਅੱਜ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਇਹ 'ਤੇ ਆਵਾਜ਼ ਉਠਾਈ ਗਈ ਹੈ। ਸੁਖਬੀਰ ਸਿੰਘ ਬਾਦਲ ਨੇ ਵੀ ਇਹ ਇਹਦੇ ਪੱਖ ਤੇ ਆਪਣਾ ਜਿਹੜੇ ਆ ਉਹ ਆਪਣੀ ਆਵਾਜ਼ ਚੱਕੀ ਹੈਗੀ ਆ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਵੀ ਇਹ ਮੰਗ ਕੀਤੀ ਗਈ ਹੈ ਕਿ ਜਿਹੜਾ ਇਹ 'ਤੇ ਜਿਹੜਾ ਪੁਨਰ ਵਿਚਾਰ ਜਿਹੜਾ ਕੀਤਾ ਜਾਵੇ। ਸੋ ਜੇਕਰ ਸਰਕਾਰ ਨੂੰ ਇਤਰਾਜ਼ ਹੈ ਤਾਂ ਫਿਰ ਉਹ ਜਿਵੇਂ ਪਹਿਲਾਂ ਗੱਲ ਕੀਤੀ ਹੈ ਦਲਜੀਤ ਦੋਸਾਂਝ ਦੀ ਜੇਕਰ ਫਿਲਮ 'ਤੇ ਇਤਰਾਜ਼ ਹੈਗਾ ਤਾਂ ਫਿਰ ਕ੍ਰਿਕਟ ਜਿਹੜਾ ਮੈਚ ਆ ਇਤਰਾਜ਼ ਉਹਦੇ 'ਤੇ ਵੀ ਹੋਣਾ ਚਾਹੀਦਾ ਆ। ਜੇਕਰ ਇਤਰਾਜ਼ ਵਾਹਗਾ ਬਾਰਡਰ ਤੋਂ ਹੋ ਰਿਹਾ ਵਪਾਰ 'ਤੇ ਇਤਰਾਜ਼ ਹੈ ਤਾਂ ਜਿਹੜਾ ਗੁਜਰਾਤ ਬੰਦਰਗਾਹ ਤੋਂ ਜਿਹੜਾ ਵਪਾਰ ਜਿਹੜਾ ਹੋ ਰਿਹਾ ਹੈਗਾ ਇਤਰਾਜ਼ ਫਿਰ ਉਹਦੇ 'ਤੇ ਵੀ ਹੋਣਾ ਚਾਹੀਦਾ ਆ। ਤੇ ਇਸੇ ਤਰ੍ਹਾਂ ਜੇਕਰ ਹੋਰ ਸਾਰਾ ਕੁਝ ਚੱਲ ਸਕਦਾ ਤਾਂ ਜਿਹੜੇ ਸਿੱਖ ਯਾਤਰੂ ਹੈਗੇ ਆ ਉਹਨਾਂ ਦੇ ਗੁਰਧਾਮ ਜਿਹੜੇ ਸਿੱਖਾਂ ਦੇ ਹੈਗੇ ਆ, ਕਰਤਾਰਪੁਰ ਸਾਹਿਬ, ਪੰਜਾ ਸਾਹਿਬ ਜਾਂ ਨਨਕਾਣਾ ਸਾਹਿਬ ਦੀ ਉਹ ਯਾਤਰਾ ਕਰਨੀ ਹੈ ਤਾਂ ਉਹਨਾਂ 'ਤੇ ਰੋਕ ਲਗਾਉਣੀ ਸੁਰੱਖਿਆ ਕਾਰਨਾਂ ਕਰਕੇ, ਜਦ ਕਿ ਪੂਰੀ ਦੁਨੀਆ ਦੇ ਵਿੱਚ ਜਿਹੜੇ ਸਿੱਖ ਵੱਸਦੇ ਆ ਉਹ ਨਿਰਵਿਘਨ ਜਿਹੜੇ ਆ ਉਹ ਪਾਕਿਸਤਾਨ ਗੁਰਧਾਮਾਂ ਦੀ ਯਾਤਰਾ ਕਰਨ ਜਾ ਰਹੇ ਹੈਗੇ ਆ। ਸੋ ਇਹ ਜਿਹੜੀਆਂ ਦੋ ਪੱਖੀ ਨੀਤੀਆਂ ਹੈਗੀਆਂ ਜ਼ਰੂਰ ਇਹ ਜਿਹੜੀਆਂ ਲੋਕਾਂ ਦੇ ਵਿੱਚ ਰੋਸ ਦਾ ਕਾਰਨ ਬਣਦੀ ਤੇ ਸਰਕਾਰ ਨੂੰ ਜ਼ਰੂਰ ਇੱਧਰ ਧਿਆਨ ਦੇਣ ਦੀ ਲੋੜ ਹੈਗੀ ਆ, ਤੇ ਤਾਂ ਜੋ ਜਿਹੜੇ ਇਸ ਦੇਸ਼ ਦੇ ਵਸਿੰਦੇ ਹੈਗੇ ਆ, ਨਾਗਰਿਕ ਹੈਗੇ ਆ, ਉਹਨਾਂ ਵਿੱਚ ਹੀਨ ਭਾਵਨਾ ਜਾਂ ਕਿਤੇ ਨਾ ਕਿਤੇ ਇਹ ਭਾਵਨਾ ਨਾ ਉਪਜੇ ਕਿ ਸਾਡੇ ਨਾਲ ਕੋਈ ਨਾ ਕੋਈ ਜਿਹੜਾ ਆ ਉਹ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕੀਤਾ ਜਾ ਰਿਹਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਕ ਐਸੇ ਵਿਸ਼ੇ ਤੇ ਗੱਲ ਕਰਨੀ ਹੈ ਜਿਹਦੇ ਬਾਰੇ ਲੋਕ ਵੀ ਪੁੱਛ ਰਹੇ ਨੇ ਜੀ ਕਿ ਇਹਦਾ ਸਮਝ ਨਹੀਂ ਆ ਰਹੀ ਕਿ ਬੀਜੇਪੀ ਜਿਹੜੀ ਹੈ ਉਹਦੀ ਜਿਹੜੀ ਪਾਲਿਸੀ ਉਹ ਪਾਕਿਸਤਾਨ ਦੇ ਖਿਲਾਫ ਹੈ ਜਾਂ ਲੋਕਾਂ ਦੇ ਖਿਲਾਫ ਹੈ।
ਜੇ ਤਾਂ ਕੋਈ ਕਲਾਕਾਰ ਪਾਕਿਸਤਾਨੀ ਆਰਟਿਸਟ ਨੂੰ ਲਿਆ ਉਹਦੇ ਵਿੱਚ ਕੰਮ ਕਰਨ ਲਈ, ਜੋ ਕਿ ਤਣਾਅ ਜਾਂ ਜਿਹੜੀਆਂ ਪਹਿਲਗਾਮ ਦੀ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ, ਤਾਂ ਉਹ ਫਿਲਮ ਰਿਲੀਜ਼ ਨਹੀਂ ਹੋਣ ਦੇਣੀ, ਨਹੀਂ ਤਾਂ ਅਸੀਂ ਉਹਨੂੰ ਗਦਾਰ ਕਹਾਂਗੇ ਦੇਸ਼ ਦਾ। ਸਾਰੇ ਦੇਸ਼ ਦੇ ਵਿੱਚ ਇਹਨਾਂ ਦੀ ਟਰੋਲ ਆਰਮੀ ਲੱਗ ਗਈ, ਉਹ ਤਾਂ ਜੀ ਗਦਾਰੀ ਹੈ ਜੀ, ਤੇ ਗਦਾਰੀ ਹੈ, ਪਾਕਿਸਤਾਨ ਨਾਲ ਅਸੀਂ ਕੋਈ ਸੰਬੰਧ ਨਹੀਂ ਰੱਖਣੇ। ਪ੍ਰਧਾਨ ਮੰਤਰੀ ਜੀ ਵੀ ਕਹਿੰਦੇ ਕਿ ਖੂਨ ਤੇ ਪਾਣੀ ਇੱਕ ਇੱਕ ਵਾਰ ਇਕੱਠੇ ਨਹੀਂ ਵਹਿ ਸਕਦੇ। ਤੇ ਜਦੋਂ ਫਿਲਮ ਰੋਕਦੇ ਆ ਤਾਂ ਨੁਕਸਾਨ ਕਿਹਦਾ ਹੁੰਦਾ? ਪ੍ਰੋਡਿਊਸਰ ਦਾ, ਕਲਾਕਾਰ ਦਾ। ਪਰ ਕਿਉਂਕਿ ਇੱਧਰਲੇ ਪਾਸੇ ਜਿਹੜਾ ਮੈਚ ਕੱਲ ਹੋਇਆ, ਉਧਰ ਪ੍ਰੋਡਿਊਸਰ ਜਿਹੜਾ ਉਹ ਵੱਡੇ ਸਾਹਿਬ ਦਾ ਬੇਟਾ ਹੈ, ਸੋ ਉਹਨਾਂ ਨੂੰ ਨਹੀਂ ਘਾਟਾ ਪੈਣਾ ਚਾਹੀਦਾ। ਉਹ ਤਾਂ ਲਾਈਵ ਹੋਇਆ ਨਾ, ਉਹ ਤਾਂ ਸ਼ੂਟਿੰਗ ਹੋਈ ਹੈ, ਉਹ ਪਹਿਲਾਂ ਦੀ ਰਿਲੀਜ਼ਿੰਗ ਕਿਤੇ ਬਾਅਦ ਚ ਹੋਣੀ ਸੀ ਤੇ ਨਹੀਂ ਹੋਣ ਦਿੱਤੀ ਉਹਨਾਂ ਨੇ। ਕੱਲ ਵਾਲਾ ਮੈਚ ਤਾਂ ਲਾਈਵ ਹੋਇਆ ਤੇ ਉਹੀ ਜਿਹੜਾ ਇਹਨਾਂ ਦਾ ਮੇਨ ਸਟ੍ਰੀਮ ਆਪਣਾ ਮੀਡੀਆ, ਹੁਣ ਉਹ ਕਹਿ ਰਿਹਾ ਦੇਖੋ ਕਿਤਨੀ ਬੜੀ ਬਾਤ ਹੈ ਕਿ ਹੱਥ ਨਹੀਂ ਮਿਲਾਏ। ਮਤਲਬ ਇਹ ਕੋਈ ਇਹਦੇ ਨਾਲ ਆਪਾਂ ਕੋਈ ਇਹ ਆਪਰੇਸ਼ਨ ਸਿੰਦੂਰ ਜਿੱਤ ਗਏ, ਹੱਥ ਨਹੀਂ ਮਿਲਾਏ? ਖੇਡੇ ਤਾਂ ਹੈਗੇ ਉਹਨਾਂ ਨਾਲੋਂ, ਕੈਚ ਤਾਂ ਲਏ ਨੇ ਉਹਨਾਂ ਦੇ, ਫਿਰ ਛੱਕੇ ਤਾਂ ਉਹਨਾਂ ਨੂੰ ਵੀ ਮਾਰੇ ਨੇ, ਉਹਨਾਂ ਨੇ ਵੀ ਮਾਰੇ ਨੇ। ਜਾਂ ਤਾਂ ਹੋਵੇ ਨਾ ਵੀ ਉਹਨਾਂ ਨੇ ਸਾਡੇ ਕੈਚ ਨਹੀਂ ਲਏ ਜਾਂ ਅਸੀਂ ਉਹਨਾਂ ਦਾ ਕੈਚ ਨਹੀਂ ਲਿਆ, ਅਸੀਂ ਨਹੀਂ ਉਹਨਾਂ ਦੀ ਬਾਲ ਨੂੰ ਹੱਥ ਲਾਉਂਦੇ, ਇਹ ਉਹਨੂੰ ਪਾਕਿਸਤਾਨ ਦਾ ਬੱਲਾ ਲੱਗਿਆ ਹੋਇਆ, ਇਹਨੂੰ ਅਸੀਂ ਨਹੀਂ ਲਾਉਂਦੇ ਹੱਥ, ਫਿਰ ਤਾਂ ਤੁਸੀਂ ਖੇਡਣਾ ਕਿਉਂ ਹੈ ਜੀ? ਮਤਲਬ ਅਨੁਰਾਗ ਠਾਕੁਰ ਜੀ ਕਹਿੰਦੇ ਕਿ ਅਨੁਰਾਗ ਠਾਕੁਰ ਜੀ ਕਹਿੰਦੇ ਜੀ ਕਿ ਜਿਹੜੇ ਟੂਰਨਾਮੈਂਟ ਹੁੰਦੇ ਨੇ ਮਲਟੀ ਕੰਟਰੀ, ਉਹਦੇ 'ਚ ਖੇਡਣਾ ਪੈਂਦਾ ਹੈ। ਅਨੁਰਾਗ ਠਾਕੁਰ ਜੀ ਕਦੋਂ ਜੰਮੇ ਹੋਣੇ ਮੈਨੂੰ ਪਤਾ ਨਹੀਂ, ਪਰ ਕਦੋਂ ਤੋਂ ਤਾਂ ਬਾਈਕਾਟ ਚੱਲ ਰਿਹਾ ਜੀ। ਸਤਾਸੀ 'ਚ ਬਾਈਕਾਟ ਹੋਇਆ ਏਸ਼ੀਆ ਕੱਪ ਦਾ, ਵਰਲਡ ਕੱਪ 'ਚ ਬਾਈਕਾਟ ਹੋਇਆ ਕਿ ਨਹੀਂ ਖੇਡਦੇ ਅਸੀਂ ਇਹਨਾਂ ਨਾਲ। ਉਦੋਂ ਫਿਰ ਉਹ ਉਹ ਤਾਂ ਵਰਲਡ ਕੱਪ ਤੋਂ ਤਾਂ ਵੱਡਾ ਕੋਈ ਮਲਟੀਨੈਸ਼ਨਲ ਟੂਰਨਾਮੈਂਟ ਨਹੀਂ ਨਾ, ਜਿਸ ਵਿੱਚ ਜਿਹੜਾ ਜਿਹੜਾ ਵਰਲਡ ਕੱਪ ਸ਼੍ਰੀਲੰਕਾ ਨੇ ਜਿੱਤਿਆ ਸੀ। ਸੋ ਮਤਲਬ ਆਪਣੇ ਹਿਸਾਬ ਨਾਲ ਹੀ ਕਰੀ ਜਾਂਦੇ ਹੋ। ਫਿਲਮ ਰਿਲੀਜ਼ ਨਹੀਂ ਹੋਣ ਦੇਣੀ, ਗਦਾਰੋਂ ਪਾਕਿਸਤਾਨੀ ਕਲਾਕਾਰ ਨੇ, ਤੇ ਫਿਰ ਮੈਚ ਹੋ ਜਾਊਗਾ ਕ੍ਰਿਕਟ ਦਾ, ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਇਹੋ ਜਿਹੀ ਕਿਹੜੀ ਮਜਬੂਰੀ ਸੀ ਮੈਚ ਕਰਾਉਣ ਦੀ ਵੀ। ਉਹ ਮੈਚ ਦੇ ਵਿੱਚੋਂ ਪਾਕਿਸਤਾਨ ਬੋਰਡ ਨੂੰ ਵੀ ਹਿੱਸਾ ਜਾਊਗਾ ਮੈਚ ਖੇਡਣ ਦਾ, ਤੇ ਫਿਰ ਉਹ ਉਹ ਕਿੱਥੇ ਇਸਤੇਮਾਲ ਕਰਨਗੇ? ਮਤਲਬ ਫਾਇਦਾ ਪਾਕਿਸਤਾਨ ਦਾ। ਉੱਥੇ ਕਿਹੜਾ ਕੋਈ ਕੋਈ ਬਾਡੀ ਜਿਹੜੀ ਹੈ ਉਹ ਇੰਡੀਪੈਂਡੈਂਟ ਹੈ? ਉਹ ਤਾਂ ਆਰਮੀ ਦੇ ਅੰਡਰ ਹੈ ਸਾਰਾ ਕੁਝ। ਉਹ ਲੈ ਜਾਣਗੇ ਪੈਸੇ, ਲਿਆਓ ਪੈਸੇ ਵੀ ਚਾਹੀਦੇ ਆ, ਉਧਰ ਬੰਦੇ ਭੇਜਣੇ ਆ, ਉਧਰ ਚਿੱਟਾ ਭੇਜਣਾ, ਉਧਰ ਬੰਦੂਕਾਂ ਭੇਜਣੀਆਂ। ਉਦੋਂ ਉਦੋਂ ਕਹਿ ਦਿੰਦੇ ਆ ਬਸ ਇਹ ਤਾਂ ਜੀ ਅਹ, ਖੇਡਾਂ ਬਹੁਤ ਜ਼ਰੂਰੀ ਸੀ। ਕੀ ਮਜਬੂਰੀ ਸੀ ਫਿਰ? ਚਲੋ ਠੀਕ ਹੈ, ਮੈਚ ਖੇਡ ਰਹੇ ਹੋ, ਕੋਈ ਗੱਲ ਨਹੀਂ। ਫਿਰ ਸ਼ਰਧਾਲੂਆਂ ਤੋਂ ਕੀ ਕਸੂਰ ਹੋ ਗਿਆ ਜੀ ਕਿ ਮੱਥਾ ਟੇਕਣ ਵਾਸਤੇ ਤੁਸੀਂ ਜਾਣ ਨਹੀਂ ਦੇ ਰਹੇ ਉਹਨਾਂ ਨੂੰ, ਉਹ ਨਹੀਂ ਜਾ ਸਕਦੇ? ਜੇ ਮੈਚ ਖੇਡ ਸਕਦੇ ਹੋ ਫਿਰ ਕਰਤਾਰਪੁਰ ਸਾਹਿਬ ਜਾਂ ਨਨਕਾਣਾ ਸਾਹਿਬ ਮੱਥਾ ਟੇਕਣ ਤੋਂ ਕੀ ਹਰਜ ਹੈ ਜੀ ਫਿਰ? ਮਤਲਬ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲੂਗਾ, ਕਦੇ ਮਰ ਜਾ ਚਿੜੀਏ, ਕਦੇ ਜਿਉਂਦੀ ਹੋ ਜਾ ਚਿੜੀਏ, ਐਂ ਚੱਲੂਗਾ।